ਵਾਹੇ ਗੁਰੂ ਜੀ ਸੋਹਿਲਾ ਸਾਹਿਬ ਸੋਰਠ ਮਹੱਲਾ 5ਵਾਂ ਗੁਰ ਕਾ ਸਬਦ ਰਖਵਾਰੇ ਚੌਕੀ ਚੌਗਿਰਦ ਹਮਾਰੇ ਰਾਮ ਨਾਮਾ ਲਗਾ ਜਮ ਲਜਾਇ ਕਰ ਭਾਗਾ ਪ੍ਰਭ ਜੀ ਤੂੰ ਮੇਰੋ ਸੁਖ ਦਾਤਾ ਬੰਦਨ ਕਟ ਕਰੇ ਮਨ ਨਿਰਮਲ ਪੂਰਨ ਪੁਰਖ ਵਿਦਾਤਾ ਰਹਾਉ ਨਾਨਕ ਪ੍ਰਭਉ ਨਾ ਸੀਤਾ ਕੀ ਸੇਵਨ ਬਿਰਤੀ ਜਾਸੀ ਜੰਦ ਕਰੇ ਤੇ ਦਾਸ ਆਜਾ ਪੂਰਨ ਹੋਈ ਆਸਾ ਬਿਲਾਵਲ ਮਹੱਲਾ 5ਵਾਂ ਤਾਤੀ ਬਾਉਨਾ ਲੱਗਈ ਪਰਪਰਮ ਸਰਨਾਈ ਚौ ਗਿਰਦ ਹਮਾਰਾ ਹਰਾਮਕਾਰ ਦੁੱਖ ਲੱਗਿਆ ਨਾ ਭਾਈ ਸਤਗੁਰੂ ਪੂਰਾ ਭੇਟਿਆ ਜਿਨ ਬੰਤ ਬਣਾਈ RAM ਨਾਮ ਔਖ ਦਿਆ ਇਹ ਕਾਲੇ ਬਲਾਈ ਰਹਾਉ ਰਖ ਲੀਏ ਤੇ ਰਖਨ ਹਰ ਸਭ ਐਦ ਮਿਟਾਈ ਕੋ ਨਾਨਕ ਕਿਰਪਾ ਪਈ ਪ੍ਰਪ ਸਹਾਈ ਸੋ ਲੋਕ ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ ਨਾ ਹੋ ਨਾ ਤੂੰ ਨਹਿ ਛੁਟੇ ਨਿਕਟ ਨਾ ਜਾਇ ਇਹ ਦੂਤ ਸ਼ਲੋਕ ਮਹੱਲਾ ਪੰਜਵਾਂ ਮਨ ਮਹਿ ਚਿਤਵੋ ਚਿਤਵਨੀ ਉਦਮ ਕਰੋ ਉਠ ਨੀਤ ਹਰ ਕੀਰਤਨ ਕਾਹ ਰੋ ਹਰਦੇਵ ਨਾਨਕ ਕੇ ਮੀਤ ਸੋਇਲਾ ਰਾਗ ਗੋੜੀ ਦੀਪ ਕੀ ਮਹਲਾ ਪਹਿਲਾ ਏ ਕੋ ਓੰਕਾਰ ਸਤਗੁਰ ਪ੍ਰਸਾਦ ਜੈ ਕਰ ਕੀਰਤਾਂ ਕੀ ਕਰਤੇ ਕਾ ਹੋਏ ਵਿਚਾਰੋ ਤਿਤ ਕਰ ਕਾ ਸੋਇਲਾ ਸਿਵਰੋ ਸਿਰਜਨ ਹਾਰੋ ਤੁਮ ਗਾਵੋ ਮੇਰੇ ਨਿਰਪੋ ਕਾ ਸੋਇਲਾ ਹਉ ਵਾਰੀ ਜੀ ਸੋਇਲਾ ਸਦਾ ਸੁਖੋਈ ਰਹਾਓ ਨਿਤ ਨਿਤ ਜਿਹੜੇ ਸਮਾਲੀਨ ਦੇਖੇਗਾ ਦੇਵਨ ਹਰ ਤੇ ਦਾਨੇ ਕਿਉਂ ਨਾਂ ਬਵੈ ਤੇ ਸਦਾ ਦੇ ਕਵਨ ਨੂੰ ਸਮਾਰ ਸੰਬਤ ਸਾਹ ਲਿਖਿਆ ਮਿਲ ਕਰ ਪਾਉ ਤੇਲ ਉਹ ਦੇਵ ਸਜਨ ਆਸੀ ਜੜਿਆ ਜਿਉ ਹੋਵੇ ਸਾਹਿਬ ਜੋ ਮੇਲ ਕਰ ਕਰ ਇਹ ਪਹੁੰਚਾ ਸਦਨਿਤ ਪਵਨ ਸਦਨ ਹਾਰਾ ਸਿਮਰੀਐ ਨਾਨਕ ਸੇ ਦੇ ਆਵਨ ਰਾਗ ਸਮਹਲਾ ਪਹਿਲਾ 6 ਕਰ 6 ਗੁਰ 6 ਉਪਦੇਸ ਗੁਰ ਗੁਰ ਇੱਕੋ ਵੇਸ ਅਨੇਕ ਬਾਬਾ ਜੇ ਕਰ ਕਰਤੇ ਕੀਰਤ ਹੋਏ ਸੁਖ ਰਖ ਬੜਾਈ ਤੋਇ ਰਹਾਓ ਵਿਸਵ ਚਸਿਆ ਕੜਿਆ ਪਹਿਰਾ ਥਿਤਿ ਵਾਰੀ ਮਾਹ ਹੋਆ ਸੂਰਜੇ ਕੋ ਰਤਨ ਇਕ ਨਾਨਕ ਕਰਤੇ ਕੇਤੇ ਵੇਸ ਰਾਗਤਨਾ ਸ੍ਰੀ ਮਹੱਲਾ ਪਹਿਲਾ ਗਗਨ ਮਾ ਥਾਲ ਰਵ ਚੰਦੀਪ ਕਵਣੇ ਤਾਰ ਕਮੰਡ ਰਜਨਕ ਮੋਤੀ ਧੂਪ ਮਲਿਆਨ ਲੋ ਬਵਨ ਚਬਰੋ ਕਰੇ ਸਗਲ ਮਨ ਰਾਏ ਫਲੰਤ ਜੋਤੀ ਕੈਸੀ ਆਰਤੀ ਹੋਏ ਪਵਖੰਨਾ ਤੇਰੀ ਆਰਤੀ ਅਨਹਤਾ ਸ਼ਬਦ ਬਾਜੰਤ ਭੇਰੀ ਰਹਾਉ ਸੈਸਤਵ ਨੈਰਨੰਦ ਨੈਨ ਹੈ ਤੋਹੀ ਕੋ ਸੈਸ ਮੂਰਤਨ ਨਾਇਕ ਤੋਹੀ ਸੈਸਪਾਦ ਬਿਮਲਨੰਦ ਇਕਪਾਦ ਗੰਦਵੀਨ ਸੈਸਤਾਬ ਗੰਦੇਵ ਚਲਤਮੋਹੀ ਸਭ ਮੈਂ ਜੋਤ ਜੋਤ ਹੈ ਸੋਏ ਤਿਸ ਦਾ ਚਾਨਣ ਸਭ ਮੈਂ ਚਾਨਣ ਹੋਏ ਗੁਰ ਸਾਖੀ ਜੋਤ ਪ੍ਰਗਟ ਹੋਏ ਜੋਤਿਸ ਭਾਵੇ ਸੋ ਆਰਤੀ ਹੋਏ ਹਰ ਚਰਨ ਕਮਲ ਮਕਰੰਦ ਲੋਬੀ ਤੁਮ ਨੂੰ ਅੰਦਰੋਂ 모ਹਿਆ ਹੀ ਪਿਆਸਾ ਕਿਰਪਾ ਜਲ ਦੇ ਨਾਨ ਅਸਾਰ ਕੋ ਹੋਏ ਜਾਤੇ ਤੇ ਰਹਿ ਨਾਏ ਵਾਸਾ ਰਾਗ ਗੋੜੀ ਦੂ ਪੂਰਬੀ ਮਹੱਲਾ ਚੌਥਾ ਕਾਮਕਰੋਦ ਨਗਰ ਬਪਰਿਆ ਮੇ ਸਾਧੂ ਖੰਡਲ ਖੰਡਾ ਹੈ ਪੂਰਵ ਲਿਖਤ ਲਿਖੇ ਗੁਰ ਪਾਇ ਆ ਮਨ ਹਰਲੇ ਮੰਡਲ ਮੰਡਾ ਹੈ ਕਰ ਸਾਧੂ ਅੰਜਲੀ ਪੁਨ ਵੱਡਾ ਹੈ ਕਰ ਦਨੋਦ ਪੁਨ ਵੱਡਾ ਹੈ ਰਹਾਉ ਸਖਤ ਹਰ ਰਸਾ ਨ ਜਾਣਿਆ ਤੇ ਨਿਯੰਤਰ ਹੋ ਮੈਂ ਕੰਡਾ ਹੈ ਜੋਂ ਜੋਂ ਚਲੇ ਚੂਵੇ ਦੁਖ ਪਾਵੇ ਸੁਮ ਜਮਕਾਰ ਸਹਿ ਸੇ ਡੰਡਾ ਹੈ ਹਰ ਜਨ ਹਰ ਹਰ ਨਾਮ ਸਮਾਨੇ ਦੁਖ ਜਨ ਨੰ ਮਰਨ ਪਉ ਖੰਡਾ ਏ ਅਬਨਾਸੀ ਪੁਰਖ ਪਾਇਆ ਪਰਮੇਸ਼ਰ ਬਹੁ ਸੋਭ ਖੰਡ ਬ੍ਰਹਮੰਡਾ ਏ ਹਮ ਗਰੀਬ ਮਸਕੀਨ ਪ੍ਰਭ ਤੇਰੇ ਹਰ ਰਾਖ ਰਾਖ ਬਡ ਵੱਡਾ ਏ ਜਨ ਨਾਨਕ ਨਾਮ ਉਧਾਰ ਟੇਕ ਹੈ ਹਰ ਨਾਮੇ ਹੀ ਸੁਗ ਮੰਡਾ ਏ ਰਾਗ ਗੋੜੀ ਪੂਰਬੀ ਮਹੱਲਾ ਪੰਜਮਾ ਕਰੋ ਪੈਨੰਤੀ ਸੁਨੋ ਮੇਰੇ ਮੀਤਾਂ ਸੰਤ ਟਹਿਲ ਕੀ ਬੇਲਾ ਈਹਾਂ ਖੜ ਚਲੋ ਹਰਲਾ ਹਾ ਆਗੇ ਬਸੰ ਸੁਹੇਲਾ ਔਦ ਕਟੈ ਦਿਨ ਸਰੇ ਨਾਰੇ ਮਨ ਗੁਰ ਮਿਲ ਕਾ ਜੁਵਾਰੇ ਰਹਾਓ ਏ ਸੰਸਾਰ ਵਿਕਾਰ ਸੰਸੇ ਮੈ ਤਰਿਓ ਬ੍ਰਹਮ ਗਿਆਨੀ ਜਿਸੇ ਜਗਾਇ ਪਿਆਵੈ ਇਹ ਰਸ ਕਥ ਕਥਾ ਦਿਨ ਜਾਨੀ ਜਾਂ ਕੋ ਆਏ ਸੋਈ ਵਿਹਾਜੋ ਹਰ ਗੁਰ ਤੇ ਮਨੇ ਬਸੇਰਾ ਨਿਜ ਕਰ ਮਹਿਲ ਪਾਉ ਸੁਖ ਸੇ ਜੇ ਬਹਰ ਨ ਹੋਏ ਕੋ ਫੇਰਾ ਅੰਤਰ ਜਾਮੀ ਪਰਖ ਵਿਦਾਤੇ ਸਰਦਾ ਮਨ ਕੀ ਪੂਰੇ ਨਾਨਕ ਦਾਸ ਇਹ ਸੁਖ ਮੰਗੇ ਮੁਕ ਕਰ ਸੰਤਨ ਕੀ ਤੂਰੇ ਅੰਤਰ ਜਾਮੀ ਹੀ ਪਰਖ ਵਿਦਾਤੇ ਸਰਦਾ ਮਨ ਕੀ